ਸਿੱਖ ਜੁਝਾਰੂਆਂ ਦੀਆਂ ਤਾਰੀਫਾਂ ਸ਼ੁਰੂ ਤੋਂ ਹੀ ਦੁਸ਼ਮਣ ਕਰਦੇ ਆਏ ਅਤੇ ਕਰਦੇ ਆ ਰਹੇ ਆ। ਜਲਾਵਤਨੀ ਗਜਿੰਦਰ ਸਿੰਘ ਦਲ ਖਾਲਸਾ ਦੇ ਆਗੂ, ਜਿਨ੍ਹਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਆਜ਼ਾਦੀ ਦੇ ਲਈ ਜਹਾਜ਼ ਨੂੰ ਅਗਵਾ ਕਰਕੇ ਲਾਹੌਰ ਖੜਿਆ ਔਰ ਲਾਹੌਰ ਜੇਲ੍ਹ ਵਿੱਚ ਕਾਫੀ ਸਮਾਂ ਕੱਟਿਆ, ਉਹਨਾਂ ਦੀ ਕੁਝ ਦਿਨ ਪਹਿਲਾਂ ਹਸਪਤਾਲ ਦੇ ਵਿੱਚ ਮੌਤ ਹੋ ਗਈ। ਉਸ ਦੀ ਵੀ ਵਿਛੋੜਾ ਦੇ ਗਏ। ਸਭ ਤੋਂ ਪਹਿਲਾਂ ਉਹਨਾਂ ਨੂੰ ਸੱਚੀ ਸ਼ਰਧਾਂਜਲੀ। ਉਹ ਇੱਕ ਨਿਰਪੱਖ ਔਰ ਇੱਕ ਸੱਚੀ ਸੋਚ ਦੇ ਖਾਲਿਸਤਾਨੀ ਯੋਧੇ ਸੀ, ਜਿਨ੍ਹਾਂ ਨੇ ਹਮੇਸ਼ਾ ਖਾਲਿਸਤਾਨ ਦੇ ਲਈ ਆਵਾਜ਼ ਉਠਾਈ, ਖਾਲਿਸਤਾਨ ਦੀ ਗੱਲ ਕੀਤੀ। ਉਹ ਖਤਮ ਹੋ ਗਏ, ਪਰ ਕਮਾਲ ਦੀ ਗੱਲ ਹੈ ਨਾ ਕਿ ਉਹਨਾਂ ਨੇ ਜਹਾਜ਼ ਅਗਵਾ ਕੀਤਾ ਤੇ ਜਹਾਜ਼ ਦੇ ਜਿਹੜੇ ਪੈਸੇਂਜਰ ਸੀ, ਉਹਨਾਂ ਦੀ ਤਾਰੀਫ ਵਿੱਚ ਕੀ ਕਹਿ ਰਿਹਾ, ਸੁਣੋ।
वो हाईजैकर्स ने ये प्लेन हाईजैक किया, but the hijackers were very sweet and they were very mild and they treated us very nicely and gave us all the comforts. सब उन्होंने हमको सहूलियत दी और बच्चों के लिए भी पानी और जो कुछ उनसे बन सका हमें रास्ते में उन्होंने दिया। और even when we wanted to go to toilet and all, they never stopped us और बारी के बारी हमको जाने दिया। तो उन्होंने हमें अपनी तरफ से जितनी उनसे कोशिश हो सकती थी, उन्होंने हमें बहुत अच्छी तरह ट्रीट।
ਮੱਥਾ ਗੌਰਮੈਂਟ ਨਾਲ ਸੀ, ਨਾ ਕਿ ਪੈਸੇਂਜਰਾਂ ਦੇ ਨਾਲ, ਔਰ ਪੈਸੇਂਜਰਾਂ ਨੂੰ ਉਹੀ ਸਿੱਖ ਜਜ਼ਬੇ ਦੇ ਤਹਿਤ ਹਰ ਤਰ੍ਹਾਂ ਦੀ ਸਹੂਲੀਅਤ ਦੇਣ ਵਾਲੇ ਔਰ ਹਰ ਤਰ੍ਹਾਂ ਨਾਲ ਪੈਸੇਂਜਰਾਂ ਦੀ ਪਰਵਾਹ ਕਰਨ ਵਾਲੇ ਗਜਿੰਦਰ ਸਿੰਘ ਦਲ ਖਾਲਸਾ ਦੇ ਮੋਢੀ, ਇੱਕ ਸਰਗਰਮ ਖਾਲਿਸਤਾਨੀ ਕਾਰਕੁਨ, ਜੋ ਕਿ ਖਾਲਿਸਤਾਨ ਦੇ ਲਈ ਜੂਝਦੇ ਹੋਏ ਇਸ ਦੁਨੀਆ ਤੋਂ ਰੁਖਸਤ ਹੋਏ, ਉਹਨਾਂ ਦੇ ਲਈ, ਉਹਨਾਂ ਦੀ ਇੱਜ਼ਤ ਦੇ ਲਈ, ਉਹਨਾਂ ਦੇ ਸਨਮਾਨ ਦੇ ਲਈ ਸਾਡੇ ਕੋਲ ਕੋਈ ਸ਼ਬਦ ਨਹੀਂ ਜਿਹੜੇ ਅਸੀਂ ਉਹਨਾਂ ਦੇ ਪ੍ਰਤੀ ਕਹਿ ਸਕੀਏ। ਅਸੀਂ ਇਹੀ ਕਹਿ ਸਕਦੇ ਹਾਂ ਕਿ ਫਿਰ ਆਉਣਾ ਦੁਬਾਰਾ ਇਸ ਦੁਨੀਆ ਦੇ ਵਿੱਚ ਜਨਮ ਲੈ ਕੇ ਖਾਲਿਸਤਾਨ।